ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਸੀਲ ਤਪਾ ਬਈ।
ਠੀਕ ਹੈ ਜੀ। ਕਿੰਨੇ ਕੁ ਬਹਿੜਾ ਵਿਕਾਊ ਆ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲ ਚਾਰ ਨਗ ਆ ਬਈ।
ਠੀਕ ਹੈ ਜੀ।
ਹੂੰ।
ਹਾਂਜੀ, ਪਹਿਲੀ ਨਗ ਤੋਂ ਸਟਾਰਟਿੰਗ ਕਰ ਦਿਓ ਜੀ। ਇਹ ਕੀ ਗੱਲਬਾਤ ਹੈ ਇਹਦੀ ਦੱਸੋ।
ਇਹ ਬਈ ਪਲੂਣ ਸੂਈ ਵੀ ਆ, ਦੋ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਦੁੱਧ ਆ, ਮਗਰ ਬੱਸੀ ਇਹਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਠ ਲੀਟਰ ਦੁੱਧ ਆ ਤੇ ਮਗਰ ਬੱਸੀ ਆਹੀ ਆ?
ਹਾਂ ਹਾਂ, ਆਹੀ ਬੱਸੀ ਆਕੜੀ ਖੜੀ ਆ।
ਠੀਕ ਆ, ਆਹੀ ਬੱਸੀ ਭਰਾ ਮਗਰ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ ਬਈ, ਮਾਨਤਾ ਨਹੀਂ ਕਰਾਂਗੇ ਆਪਾਂ।
ਠੀਕ ਆ।
ਹੂੰ।
ਤੋਕੜ ਗੱਬਣ, ਚੈੱਕ ਪਾਸ ਤੁਹਾਡੀ ਕਰਾਈ ਵੀ ਅਗਲਾ ਕਰਾ ਸਕਦਾ।
ਹਾਂ, ਚੈੱਕ ਪਾਸ ਆ ਦੋ ਮਹੀਨੇ। ਹਾਂ ਹਾਂ ਹਾਂ, ਅਗਲਾ ਉਹਦੀ ਤਸੱਲੀ ਕਰਾ ਲੇ।
ਠੀਕ ਹੈ ਜੀ। ਰੇਟ ਰੇਟ ਪੈਂਤੀ ਹਜ਼ਾਰ ਇਹਦਾ, ਤੋਕੜ ਗੱਬਣ, ਰੇਟ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਈਆ ਬਈ,
ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ, ਚੈੱਕ ਕਰ ਸਕਦੇ ਹੋ। ਚੰਗੀ ਪਲੀ ਪਲੋਸੀ ਆ। ਕਿੰਨੇ ਮਹੀਨੇ ਦੱਸਿਆ ਭਰਾ?
ਦੋ ਮਹੀਨਿਆਂ ਦੀ ਆ ਬਈ।
ਦੋ ਮਹੀਨੇ। ਚੈੱਕ ਕਰਵਾ ਲਈ ਤੁਸੀਂ?
ਹਾਂ, ਅਸੀਂ ਚੈੱਕ ਕਰਾ ਲਈ, ਅਗਲਾ ਉਹਦੀ ਕਰਾ ਲੇ।
ਅਗਲਾ ਚੱਕਰ ਬਾਹਰ ਲਓ ਭਰਾ, ਥੋੜਾ ਜਿਹਾ ਕਰਦੀ ਆ ਫੋਨ ਦਾ ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਮਾਲ ਦੇ ਜਦੋਂ ਡਰਦੀ
ਹਾਂ ਭਰਾ, ਤੋਰ ਦੇ ਨੂੰ ਮਾੜਾ ਜਿਹਾ। ਲਓ ਜੀ, ਮਗਰ ਵੀ ਬੱਸੀ ਆ ਕਰਮ ਵਾਲੇ ਦੇ ਤੇ ਦੋ ਮਹੀਨਿਆਂ ਦੀ ਚੈੱਕ ਪਾਸ ਤੋਕੜ ਗੱਭਣ ਕਹਿ ਸਕਦੇ ਆ। ਚੰਗੀ ਪਲੀ ਪਲੋਸੀ ਆ। ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗਿਆ ਕੱਦ ਬੈੱਡ ਦੇ ਹਿਸਾਬ ਨਾਲ। ਠੀਕ ਹੈ ਜੀ। ਪਹਿਲਣ ਸੂਈ ਵੀ ਸੀ, ਹੁਣ ਦੁਬਾਰੇ ਸੂਏ ਨੂੰ ਗੱਭਣਾ। ਠੀਕ ਹੈ ਨਾ। ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹਾਂ ਲਓ ਜੀ,
ਜਾ।
ਠੀਕ ਹੈ ਜੀ। ਲਓ ਜੀ ਫੇਸ ਲਓ ਭਰਾ, ਬੱਸੀ ਵੀ ਮਗਰ ਬਹੁਤ ਸੋਹਣੀ ਆ। ਲਓ ਜੀ, ਐਚ ਐਫ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜਾਣਕਾਰੀ।
ਇਹ ਤੀਜਾ ਸੂਆ ਸੂਈ ਵੀ ਆ, ਅੱਜ ਹਫਤਾ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ,
ਦੁੱਧ ਹੋਊ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ, ਮਗਰ ਬੱਚਾ।
ਠੀਕ ਆ। ਰੇਟ?
ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ, ਲੈਣ ਦੇਣ ਵਾਲੇ ਕਰਾਂਗੇ, ਬਾਹਲਾ ਨਹੀਂ ਆਪਾਂ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ ਇਧਰਲੀ ਸਾਈਡ।
ਹਾਂ, ਸੀਲ ਸੂਲ ਤਾਂ ਪੂਰੀ ਆ ਨਹੀਂ।
ਠੀਕ ਹੈ ਜੀ,
ਹਾਂ, ਜਿਵੇਂ ਮਰਜ਼ੀ ਬੰਦਾ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਤੋਰ ਦੋ ਭਰਾ ਇਹਨੂੰ ਵੀ। ਰੇਟ ਬਾਈ ਜੀ ਕਹਿੰਦੇ ਇਹਦਾ ਫੋਨ ਤੇ ਆ। ਠੀਕ ਹੈ। ਮਗਰ ਬੱਸਾ ਤੇ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਭਰਾ। ਠੀਕ ਹੈ ਨਾ। ਲਓ ਜੀ, ਤਾਜੀ ਸੂਈ ਵੀ ਆ। ਚੈੱਕ ਕਰਦਾ ਫੇਸ। ਲਓ ਜੀ, ਲੈ ਜਾਓ, ਲੈ ਜਾਓ, ਅੱਗੇ ਲੱਗ ਜਾਓ, ਸਾਹਮਣੇ ਖੜਾ ਲਓ। ਇੱਥੇ ਮੈਂ ਦਿਖਾ ਦੇਣਾ ਲੇਵਾ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ। ਰੋਕ ਲਾ ਬਈ, ਰੋਕ ਲਾ ਬਈ, ਇੱਥੇ ਮਾੜਾ ਜਿਹਾ ਲੇਵਾ ਦਿਖਾ ਦਈਏ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਬਾਈ ਦੇ। ਲਓ ਜੀ, ਸਾਈਡ ਤੇ ਇੱਧਰਲੀ ਸਾਈਡ ਦਿਖਾ ਦੇਣਾ ਤੁਹਾਨੂੰ। ਲਓ ਜੀ, ਠੀਕ ਹੈ ਜੀ। ਥੋੜਾ ਡਰਦੀ ਹੈ ਕੈਮਰੇ ਤੋਂ, ਕੋਈ ਗੱਲ ਨਹੀਂ, ਤੇ ਪਸ਼ੂ ਡਰੀ ਜਾਂਦਾ, ਉੱਪਰਾ ਕਰ ਜਾਂਦਾ ਉੱਪਰਾ ਬੰਦਾ ਜਦੋਂ ਆ ਜਾਂਦਾ। ਠੀਕ ਹੈ ਜੀ। ਲਓ ਜੀ, ਤਾਜੀ ਸੂਈ, ਮਗਰ ਬੱਸਾ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ। ਹਾਂਜੀ ਬਈ, ਅਗਲੀ ਦਾ ਦੱਸੋ ਜੀ, ਤਾਂ ਤਿੰਨ ਨੰਬਰ ਦਾ।
ਇਹ ਦੂਜਾ ਸੂਆ ਸੂਣ ਵਾਲੀ ਆ ਬਈ।
ਹਾਂਜੀ।
ਇਹ ਹਫਤਾ ਦਸ ਦਿਨਾਂ ਦੀ ਕੱਚੀ ਆ।
ਹਫਤਾ ਦਸ ਦਿਨ।
ਹਾਂ, ਦੁੱਧ ਦੇ ਦਿੰਦੀ ਆ ਵੀਹ ਕਿਲੋ ਬਈ।
ਤੇ ਰੇਟ?
ਰੇ- ਰੇਟ ਆ ਇਹਦਾ ਪੈਂਹਠ ਹਜ਼ਾਰ ਰੁਪਇਆ। ਢਿੱਲਾ ਢੁੱਲਾ ਦੇਖੋ ਬਈ, ਬਹੁਤ ਪੰਗਾ, ਇਹ ਕੱਚੀ ਕੁੱਚੀ ਆ।
ਲਓ ਜੀ, ਢਿੱਲਾ ਢੁੱਲਾ ਬਹੁਤ।
ਬੋਰਾ ਬੰਦ ਸੂਣ ਵੇਲੇ।
ਠੀਕ ਹੈ, ਠੀਕ ਹੈ ਜੀ।
ਐ ਸੀਲ ਸੂਲ ਫਾਲਾ ਵੀ ਆਏ ਨੀ ਕੋਈ।
ਠੀਕ ਹੈ ਜੀ, ਹਲੇ ਕੱਚੀ ਆ।
ਹਾਂ, ਕੱਚੀ ਕੱਚੀ ਆ ਇਹ।
ਤੋਰ ਦੋ ਭਰਾ ਹਲੇ ਕੱਚੀ ਨੂੰ। ਲਓ ਜੀ, ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ, ਤੇ ਫੇਸ ਚੈੱਕ ਕਰ ਸਕਦੇ ਹੋ, ਚੰਗੀ ਪਲੀ ਵੀ ਆ, ਹਲੇ ਕੱਚੀ ਆ। ਬਾਈ ਨੇ ਰੇਟ ਆਪਾਂ ਨੂੰ ਇਹਦਾ ਦੱਸਤਾ, ਠੀਕ ਹੈ ਨਾ। ਲਓ ਜੀ, ਮੈਂ ਇੱਥੇ ਰੋਕ ਹੀ ਲਓ ਬਾਈ, ਮੈਂ ਮੈਂ ਲੇ- ਲੇਵਾ ਦਿਖਾ ਦਾਂ ਮਾੜਾ ਜਿਹਾ। ਲਓ ਜੀ, ਤੋਰ ਦੇ ਮਾੜਾ ਜਿਹਾ ਹੁਣ ਇੱਧਰ। ਕੱਦ ਵੱਡ ਸੁੱਖ ਨਾਲ ਸੋਹਣਾ, ਠੀਕ ਆ। ਅਹ ਜਿਹੜੀ ਬਚੀ ਆ ਭਰਾ, ਉਹਦੇ 'ਚ ਦੁੱਧ ਦੁੱਧ ਤਾਂ ਨਹੀਂ ਉਹਦਾ?
ਨਾ ਨਾ ਨਾ, ਪੱਚੀ ਤੇ ਦੁੱਧ ਨਹੀਂ ਆ।
ਉਹ ਤਾਂ ਵੀ ਵੈਸੇ ਬਚੀ ਆ।
ਊਂ ਚ ਊਈਂ ਆ।
ਕੋ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਨਾ ਅਹ ਦੂਰੋਂ ਆਉਂਦਾ ਚੱਲ ਕੇ, ਫਿਰ ਥੋੜੀ ਜਿਹੀ ਦਿੱਕਤ ਪੈ ਜਾਂਦੀ ਹੈ, ਕਿਉਂਕਿ ਦੱਸਿਆ ਤੇ ਦਿਖਾ ਦਿੱਤਾ ਤਾਂ ਵਧੀਆ ਹੁੰਦਾ, ਕਿਉਂਕਿ ਅਗਲੇ ਨੂੰ ਵੀ ਅਹ ਦੂਰੋਂ ਚੱਲ ਕੇ ਖਰਚਾ ਪੈ ਜਾਂਦਾ, ਠੀਕ ਹੈ ਨਾ। ਇਸ ਕਰਕੇ ਆਪਾਂ ਪਹਿਲਾਂ ਹੀ ਵੀਡੀਓ 'ਚ ਪੁੱਛ ਲੈਂਦੇ ਹਾਂ ਹਨਾ, ਕਿਉਂਕਿ ਅਗਲਾ ਮੁੜ ਕੇ ਫਿਰ ਇੱਥੋਂ ਮੁੜਦਾ, ਉਹਦਾ ਫਾਇਦਾ ਨਹੀਂ। ਵੈਸੇ ਤਾਂ ਇਹ ਅੱਜ ਕੱਲ੍ਹ ਦੁੱਧ ਇਹਨਾਂ 'ਚ ਆਉਂਦਾ ਨਹੀਂ। ਠੀਕ ਹੈ ਜੀ। ਲਓ ਜੀ, ਬਾਕੀ ਪੁੱਛਣ ਦਾ ਆਪਣਾ ਫਰਜ਼ ਬਣਦਾ। ਹਾਂਜੀ, ਚਾਰ ਨੰਬਰ ਦਾ ਦੱਸੋ ਜੀ।
ਇਹ ਦੂਜੇ ਸੂਏ ਸੂਣ ਵਾਲੀ ਆ ਬਈ।
ਹਾਂਜੀ।
ਇਹ ਮਹੀਨੇ ਕੁ ਦੀ, ਮਹੀਨਾ ਸਵਾ ਮਹੀਨੇ ਦੀ ਕੱਚੀ ਹੋਊ।
ਠੀਕ ਹੈ ਜੀ।
ਮਾੜਾ ਗੱਦਾ ਜਿਹਾ ਪੱਟੇ ਹੀ।
ਠੀਕ ਹੈ ਜੀ।
ਮਹੀਨਾ ਕੁ ਲਊ, ਵੀਹ ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ। ਠੀਕ।
ਰੇਟ ਇਹਦਾ ਫੋਨ ਤੇ ਕਰਦੇ ਆਪਾਂ।
ਰੇਟ ਦਾ ਫੋਨ ਤੇ। ਤੋਰ ਦੋ ਭਰਾ।
ਹਾਂ,
ਲੋ ਭਰਾ, ਰੇਟ ਬਾਈ ਕਹਿੰਦਾ ਇਹਦਾ ਫੋਨ ਤੇ। ਠੀਕ ਹੈ, ਦੋ ਗਾਵਾਂ ਦਾ ਬਾਈ ਨੇ ਆਪਾਂ ਨੂੰ ਦੱਸਤਾ।
ਸੀਲ ਸੂਲ ਪੂਰੀ ਆ, ਕਿਵੇਂ ਮਰਜ਼ੀ ਹੱਥ ਫੇਰ ਚੱਲ ਵੀ ਇਹ ਵੀ।
ਠੀਕ ਹੈ ਜੀ, ਠੀਕ ਹੈ, ਲਿਓ ਜੀ ਭਰਾ। ਬਾਈ ਕਹਿੰਦਾ ਪੂਰੀ ਠੰਡੀ ਸੀਲ ਆ, ਠੀਕ ਹੈ ਨਾ। ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ, ਠੀਕ ਹੈ ਨਾ। ਲਓ ਜੀ, ਲਓ ਜੀ, ਪਿੰਡ ਭਦੌੜ। ਬਾਈ ਮਾੜਾ ਮੂੰਹ ਨੂੰ ਕਰ ਲਾ ਸਾਹਮਣੇ ਜੀ, ਬਸ ਰੋਕ ਲਾ ਇੱਥੇ, ਰੋਕ ਲਾ, ਰੋਕ ਲਾ, ਮੈਂ ਦਿਖਾ ਦਾਂ ਲੇਵਾ। ਲਓ ਜੀ, ਠੀਕ ਹੈ,
ਸੀਲ ਸੂਲ ਤਾਂ ਪੂਰੀ ਆ, ਕਿਵੇਂ ਮਰਜ਼ੀ ਐਂ ਬਹਿ ਜਾਣ ਕਿੱਥੇ ਮਰਜ਼ੀ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬੰਨ ਦੋ ਭਰਾ।
ਲਓ ਜੀ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ ਆ, ਠੀਕ ਹੈ ਜੀ, ਵਿਧਾਤਾ ਰੋਡ ਤੇ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਫੋਨ ਤੇ, ਫੋਨ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਵਾਂਗੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਆਪਣਾ ਨੰਬਰ ਬੈਕ ਸਾਈਡ ਸਕਰੀਨ ਤੇ ਚੱਲਦਾ ਜਿਹੜਾ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ। ਬਾਈ ਕੋਲ ਚਾਰ ਗਾਵਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.